ਜਿਨ੍ਹਾਂ ਮੇਰੀਆਂ ਭੈਣਾਂ ਦੇ ਹੱਥ ਪੈਰ ਬਹੁਤ ਹੀ ਕਾਲੇ ਨੇ, ਉਹ ਮੈਂ ਅੱਜ ਜੋ ਵੀ ਤੁਹਾਨੂੰ ਰੈਮਡੀ ਦੱਸਾਂਗੀ, ਉਹ ਤੁਸੀਂ ਇੱਕ ਵਾਰ ਹੀ ਲਗਾਓਗੇ ਤਾਂ ਤੁਹਾਨੂੰ ਰਿਜ਼ਲਟ ਪਹਿਲੀ ਵਾਰ ਵਿੱਚ ਹੀ ਮਿਲੇਗਾ। ਬਹੁਤ ਹੀ ਕਾਲੇ ਨੇ, ਡਾਰਕਨੈਸ ਹੈ, ਤੁਹਾਡੀ ਟੈਨਿੰਗ ਬਹੁਤ ਜ਼ਿਆਦਾ ਹੱਥਾਂ ਪੈਰਾਂ ਦੀ ਹੋ ਗਈ ਆ। ਅੱਜ ਮੈਂ ਤੁਹਾਨੂੰ ਜੋ ਪੈਕ ਦੱਸ ਰਹੀ ਹਾਂ, ਤੁਸੀਂ ਇੱਕ ਵਾਰ ਲਗਾਓਗੇ ਤਾਂ ਰਿਜ਼ਲਟ ਤੁਹਾਨੂੰ ਪਹਿਲੀ ਵਾਰ ਵਿੱਚ ਹੀ ਮਿਲ ਜਾਣਾ ਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਪੈਕ ਕਿਸ ਚੀਜ਼ ਦਾ ਬਣਾਉਣ ਲੱਗੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਅੱਜ ਮੈਂ ਜੋ ਵੀ ਤੁਹਾਨੂੰ ਰੈਮਡੀ ਦੱਸ ਰਹੀ ਹਾਂ, ਉਹ ਮੈਂ ਹੱਥਾਂ ਪੈਰਾਂ ਕਰਕੇ ਦੱਸ ਰਹੀ ਹਾਂ। ਇਹ ਤੁਸੀਂ ਫੇਸ ਤੇ ਨਹੀਂ ਲਗਾਣੀ, ਇਹ ਤੁਸੀਂ ਹੱਥਾਂ ਪੈਰਾਂ ਤੇ ਹੀ ਲਗਾਣੀ ਆ। ਜੋ ਵੀ ਮੈਂ ਤੁਹਾਨੂੰ ਇਹਦੇ ਵਿੱਚ ਦੱਸਾਂਗੀ, ਤੁਸੀਂ ਸਾਰੀਆਂ ਚੀਜ਼ਾਂ ਨੋਟ ਕਰ ਲੈਣੀਆਂ ਆ। ਤੁਹਾਡੇ ਹੱਥਾਂ ਪੈਰਾਂ ਦੇ ਬਹੁਤ ਟੈਨਿੰਗ ਹੋ ਗਈ ਆ, ਬਹੁਤ ਕਾਲੇ ਨੇ, ਕਿਉਂਕਿ ਅਸੀਂ ਆਪਣੇ ਫੇਸ ਦੀ ਜਿਵੇਂ ਕੇਅਰ ਕਰਦੇ, ਆਪਾਂ ਹੱਥਾਂ ਪੈਰਾਂ ਵੱਲ ਧਿਆਨ ਨਹੀਂ ਦਿੰਦੇ, ਨਾ ਆਪਾਂ ਆਪਣੀ ਗਰਦਨ ਵੱਲ ਹੀ ਕਦੀ ਧਿਆਨ ਦਿੱਤਾ ਆ। ਆਪਾਂ ਸਿਰਫ ਆਪਣੇ ਫੇਸ ਵੱਲ ਹੀ ਧਿਆਨ ਦਿੰਦੇ ਹਾਂ ਕਿ ਫੇਸ ਸਾਡਾ ਸਾਫ਼ ਹੋ ਜੇ, ਜੇ ਪਿੰਪਲ ਹੋ ਗਏ ਉਹਨੂੰ ਅਸੀਂ ਠੀਕ ਕਰ ਲਈਏ, ਪਿਗਮੈਂਟੇਸ਼ਨ ਹੋ ਗਈ ਉਸ ਨੂੰ ਅਸੀਂ ਠੀਕ ਕਰ ਲਈਏ। ਤਾਂ ਤੁਸੀਂ ਹੱਥਾਂ ਪੈਰਾਂ ਵੱਲ ਵੀ ਧਿਆਨ ਦਿਆ ਕਰੋ। ਹੱਥ ਪੈਰ ਵੀ ਦੇਖਣ ਨੂੰ ਦੂਸਰੇ ਜਾਣੇ ਨੂੰ ਨਹੀਂ ਚੰਗੇ ਲੱਗਦੇ, ਜਿਵੇਂ ਸਾਨੂੰ ਆਪ ਨੂੰ ਖੁਦ ਨੂੰ ਚੰਗੇ ਨਹੀਂ ਲੱਗਦੇ ਤੇ ਦੂਸਰੇ ਨੂੰ ਦੇਖਣ ਨੂੰ ਵੀ ਨਹੀਂ ਚੰਗੇ ਲੱਗਣਗੇ। ਆਓ ਹੁਣ ਅਸੀਂ ਰੈਮਡੀ ਬਣਾਈਏ ਆਪਣੇ ਹੱਥਾਂ ਪੈਰਾਂ ਨੂੰ ਵਾਈਟ ਕਰਨ ਵਾਸਤੇ, ਟੈਨਿੰਗ ਨੂੰ ਦੂਰ ਕਰਨ ਵਾਸਤੇ। ਪਹਿਲਾਂ ਤੁਸੀਂ ਇਹ ਹੈਗਾ ਜੇ soda, baking powder, baking powder ਲੈ ਲੈਣਾ ਅਸੀਂ। ਇਹਦੇ ਵਿੱਚ ਅਸੀਂ ਲੈਮਨ ਪਾਵਾਂਗੇ, ਹਾਫ ਲੈਮਨ ਲੈ ਲਓ ਤੁਸੀਂ। ਚੰਗੀ ਤਰ੍ਹਾਂ ਇਹਨੂੰ ਨਾ ਹਾਫ ਲੈਮਨ ਲੈ ਕੇ ਪੂਰਾ ਹੀ ਵਿੱਚ ਇਹਦਾ ਨਿਚੋੜ ਦਿਓ ਤੁਸੀਂ ਚੰਗੀ ਤਰ੍ਹਾਂ ਇਹਨੂੰ। ਬਹੁਤ ਹੀ ਵਧੀਆ ਇਹ ਸਕਰਬ ਬਣ ਗਿਆ ਸਾਡੇ ਹੱਥਾਂ ਪੈਰਾਂ ਵਾਸਤੇ। ਪਹਿਲਾਂ ਤੁਸੀਂ ਆਪਣੇ ਹੱਥਾਂ ਪੈਰਾਂ ਨੂੰ ਗਰਮ ਪਾਣੀ ਥੋੜ੍ਹਾ ਲੈ ਕੇ ਨਾ, ਥੋੜ੍ਹਾ ਜ਼ਿਆਦਾ ਗਰਮ ਪਾਣੀ ਨਹੀਂ, ਜਿੰਨਾ ਕੁ ਤੁਸੀਂ ਸਹਿ ਸਕੋ, ਥੋੜ੍ਹੇ ਟੱਬ ਜਾਂ ਕੁਛ ਕਿਸੇ ਵੀ ਬਾਲਟੀ ਵਿੱਚ ਗਰਮ ਪਾਣੀ ਪਾ ਲਓ। ਉਹਦੇ ਵਿੱਚ ਥੋੜ੍ਹਾ ਆਪਣਾ ਪੰਜ ਮਿੰਟ ਵਾਸਤੇ ਹੱਥਾਂ ਪੈਰਾਂ ਨੂੰ ਡਿੱਪ ਕਰਕੇ ਰੱਖੋ। ਜੋ ਵੀ ਤੁਹਾਡੇ ਹੱਥ ਪੈਰ ਹੈ ਨਾ, ਉਹ ਬਹੁਤ ਹੀ ਸੋਫਟ ਹੋ ਜਾਣਗੇ ਅਤੇ ਬਹੁਤ ਵਧੀਆ ਸਕਿਨ ਹੋ ਜਾਏਗੀ, ਸੋਫਟ ਹੋਏਗੀ, ਜੋ ਵੀ ਤੁਹਾਡੀ ਗੰਦਗੀ ਪੈਰਾਂ ਹੱਥਾਂ 'ਤੇ ਹੈਗੀ ਉਹ ਨਿਕਲ ਜਾਏਗੀ। ਫਿਰ ਤੁਸੀਂ ਇਹ ਸਕਰਬ ਕਰਨਾ ਹੈ ਪੈਰਾਂ ਹੱਥਾਂ 'ਤੇ। ਅੱਜ ਹੁਣ ਅਸੀਂ ਸਕਰਬ ਕਰੀਏ। ਪਹਿਲਾਂ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਲੈਣਾ ਹੈ, ਫਿਰ ਹੀ ਤੁਸੀਂ ਇਹ ਸਕਰਬ ਕਰਨਾ ਹੈ। ਐਵੇਂ ਆਪਣੇ ਹੱਥਾਂ ਪੈਰਾਂ 'ਤੇ ਪਹਿਲਾਂ ਪਾ ਲੈਣਾ ਤੁਸੀਂ, ਫਿਰ ਜੋ ਲੈਮਨ ਨੂੰ ਅਸੀਂ ਨਿਚੋੜਿਆ ਨਾ, ਉਹਦੇ ਨਾਲ ਚੰਗੀ ਤਰ੍ਹਾਂ ਐਵੇਂ ਰੱਬ ਕਰੋ ਤੁਸੀਂ ਆਪਣੇ ਹੱਥਾਂ ਪੈਰਾਂ ਦੇ ਉੱਪਰ।
ਆਹ ਜਿਹੜੇ ਨਕਲਸ ਹੁੰਦੇ ਨਾ, ਇਹ ਕਈਆਂ ਦੇ ਬਹੁਤ ਜ਼ਿਆਦਾ ਹੀ ਕਾਲੇ ਹੁੰਦੇ ਨੇ ਹੱਥ, ਭਾਵੇਂ ਉਹਨਾਂ ਦੇ ਵਾਈਟ ਹੋਣ, ਤੇ ਆਹ ਚੀਜ਼ਾਂ ਨਾ ਬਹੁਤ ਕਾਲੀਆਂ ਹੁੰਦੀਆਂ ਉਹਨਾਂ ਦੀਆਂ। ਇਹ ਚੰਗੀ ਤਰ੍ਹਾਂ ਤੁਸੀਂ ਰੱਬ ਕਰਨਾ ਆ ਬੇਕਿੰਗ ਸੋਡਾ ਤੇ ਲੈਮਨ ਨੂੰ ਮਿਕਸ ਕਰਕੇ। ਐਵੇਂ ਕਰਕੇ ਤੁਸੀਂ ਫਿਰ ਡਿਪ ਕਰ ਕਰਕੇ ਚੰਗੀ ਤਰ੍ਹਾਂ ਆਪਣੇ ਹਾਰਾ ਹੱਥਾਂ ਤੇ ਪੈਰਾਂ ਦੇ ਉੱਪਰ ਚੰਗੀ ਤਰ੍ਹਾਂ ਰੱਬ ਕਰੋ ਇਹਨੂੰ। ਜੋ ਗੰਦਗੀ ਹੋਏਗੀ ਨਾ, ਪਹਿਲਾਂ ਤੁਸੀਂ ਗਰਮ ਪਾਣੀ ਵਿੱਚ ਡਿਪ ਕਰਕੇ ਰੱਖਣੇ ਪੰਜ ਮਿੰਟ ਆਪਣੇ ਹੱਥ ਪੈਰ। ਇਹਦੇ ਨਾਲ ਜੋ ਗੰਦਗੀ ਹੋਵੇਗੀ ਤੁਹਾਡੇ ਹੱਥਾਂ ਪੈਰਾਂ ਤੇ ਟੈਨਿੰਗ ਹੋਵੇਗੀ, ਜਿਵੇਂ ਕਈ ਚੱਪਲ ਵਗੈਰਾ ਪਾਉਂਦੇ ਉਹਨਾਂ ਦੇ ਨਿਸ਼ਾਨ ਰਹਿ ਜਾਂਦੇ ਨਾ ਪੈਰਾਂ ਦੇ ਉੱਪਰ, ਦੇਖਿਆ ਕਈਆਂ ਦੇ ਮੈਂ, ਉਹ ਬਿਲਕੁਲ ਠੀਕ ਹੋ ਜਾਣਗੇ। ਚੰਗੀ ਤਰ੍ਹਾਂ ਰੱਬ ਕਰੋ ਇਹਨੂੰ, ਇਹਦਾ ਕੋਈ ਨੁਕਸਾਨ ਨਹੀਂ ਆ, ਕੋਈ ਵੀ ਕਰ ਸਕਦਾ ਹੈ ਜੀ ਇਹ। ਆਪਾਂ ਹੱਥਾਂ ਪੈਰਾਂ ਤੇ, ਆਪਾਂ ਗਰਦਨ ਹੈ ਨਾ, ਕਈਆਂ ਦੀ ਗਰਦਨ ਬਹੁਤ ਕਾਲੀ ਹੁੰਦੀ ਆ, ਬੈਕ ਸਾਈਡ ਤੋਂ ਨਾ ਗਰਦਨ ਉਹਨਾਂ ਦੀ ਬਹੁਤ ਕਾਲੀ ਹੁੰਦੀ ਆ, ਆਪਾਂ ਆਪਣੀ ਗਰਦਨ ਤੇ ਵੀ ਕਰ ਸਕਦੇ ਹਾਂ। ਫੇਸ ਤੇ ਨਹੀਂ ਲਗਾਉਣਾ ਤੁਸੀਂ। ਬਹੁਤ ਵਧੀਆ ਰਿਜ਼ਲਟ ਆਵੇਗਾ ਜੀ, ਪਹਿਲੀ ਵਾਰ ਨਾਲ ਤੁਹਾਨੂੰ ਰਿਜ਼ਲਟ ਮਿਲੇਗਾ। ਦੇਖਿਓ, ਮੈਂ ਤੁਹਾਡੇ ਸਾਹਮਣੇ ਹੀ ਕਰ ਰਹੀ ਹਾਂ। ਇਹਨਾਂ ਚੀਜ਼ਾਂ ਦੇ ਅਸੀਂ ਜ਼ਿਆਦਾ ਕਰਾਂਗੇ। ਇੱਦਾਂ ਤੁਸੀਂ ਕਰ ਲੈਣਾ ਪੰਜ ਮਿੰਟ, ਜੋ ਵੀ ਗੰਦਗੀ ਤੁਹਾਡੀ ਹੱਥਾਂ ਪੈਰਾਂ ਦੀ ਹੋਵੇਗੀ ਬਿਲਕੁਲ ਨਿਕਲ ਜਾਣੀ। ਪਹਿਲਾਂ ਪੈਰਾਂ ਤੇ ਕਰ ਲਓ, ਫਿਰ ਤੁਸੀਂ ਹੱਥਾਂ ਤੇ ਕਰ ਲਓ। ਤੁਸੀਂ ਜਿਵੇਂ ਪਾਰਲਰਾਂ ਦੇ ਜਾ ਕੇ ਮੈਡੀਕੇਅਰ ਪੈਡੀਕੇਅਰ ਕਰਵਾਉਂਦੇ ਜੇ ਨਾ, ਇੰਨੇ ਪੈਸੇ ਵੇਸਟ ਕਰਦੇ ਜੇ, ਤੁਸੀਂ ਘਰ ਵਿੱਚ ਬੈਠ ਕੇ ਹੀ ਕਰੋ ਆਪ ਖੁਦ, ਨਾਲੇ ਘਰ ਦੀਆਂ ਨੈਚੁਰਲ ਚੀਜ਼ਾਂ ਦੇ ਨਾਲ ਕਰੋ। ਆਹ ਦੇਖੋ ਜੀ, ਐਵੇਂ ਕਰ ਲਿਆ। ਹੁਣ ਮੈਂ ਆਪਣੇ ਹੈਂਡ ਨੂੰ ਵਾਸ਼ ਕਰਕੇ ਆਈ। ਹਾਂਜੀ ਜੀ, ਮੈਂ ਹੈਂਡ ਨੂੰ ਵਾਸ਼ ਕਰ ਰਹੀ ਹਾਂ, ਦੇਖ ਲਓ ਜੀ। ਇਵੇਂ ਤੁਹਾਡੇ ਵੀ ਹੱਥਾਂ ਪੈਰਾਂ ਨੂੰ ਚੰਗੀ ਤਰ੍ਹਾਂ ਤੁਸੀਂ ਇਹਨੂੰ ਸਕਰਬ ਕਰਨਾ ਆ, ਫਿਰ ਹੀ ਵਧੀਆ ਰਿਜ਼ਲਟ ਆਵੇਗਾ। ਪਹਿਲਾਂ ਸਕਰਬ ਕਰਨਾ, ਫਿਰ ਤੁਸੀਂ ਪੈਕ ਲਗਾਉਣਾ। ਸਭ ਤੋਂ ਪਹਿਲਾ ਸਟੈਪ ਹੈ ਗਰਮ ਪਾਣੀ ਦੇ ਵਿੱਚ ਤੁਸੀਂ ਪੰਜ ਮਿੰਟ ਰੱਖਣਾ ਹੱਥਾਂ ਪੈਰਾਂ ਨੂੰ। ਪੰਜ ਮਿੰਟ ਰੱਖਣ ਤੋਂ ਬਾਅਦ ਫਿਰ ਤੁਸੀਂ ਸਕਰਬ ਕਰਨਾ ਬੇਕਿੰਗ ਪਾਊਡਰ ਤੇ ਲੈਮਨ ਨੂੰ। ਸਾਰੀਆਂ ਚੀਜ਼ਾਂ ਦੇਖ ਲਿਓ, ਤੁਸੀਂ ਇਵੇਂ ਹੀ ਕਰਨਾ ਜਿਵੇਂ ਮੈਂ ਕੀਤਾ ਹੋਇਆ। ਹਾਂਜੀ, ਹੁਣ ਅਸੀਂ ਪੈਕ ਬਣਾਈਏ। ਦੇਖੋ ਤੁਸੀਂ ਪੈਕ ਵਿੱਚ ਮੈਂ ਕੀ ਕੀ ਪਾ ਰਹੀ ਹਾਂ। ਤੁਸੀਂ ਇਹ ਸਾਰੀਆਂ ਚੀਜ਼ਾਂ ਹੀ ਪਾਣੀਆਂ ਨੇ, ਸਾਰੀਆਂ ਚੀਜ਼ਾਂ ਘਰ ਵਿੱਚ ਹੀ ਮਿਲ ਜਾਣਗੀਆਂ ਜੀ ਤੁਹਾਨੂੰ। ਗ੍ਰਾਮ ਫਲਾਰ ਪਾ ਲਿਆ ਮੈਂ, ਬੇਸਨ, ਫਿਰ ਅਸੀਂ ਪਾ ਲਿਆ ਵੀਟ ਫਲਾਰ। ਤੁਸੀਂ ਜ਼ਿਆਦਾ ਬਣਾ ਲਿਓ ਕਿਉਂਕਿ ਤੁਸੀਂ ਹੱਥਾਂ ਪੈਰਾਂ ਤੇ ਕਰਨਾ। ਮੈਂ ਕਰ ਚੁੱਕੀ ਹਾਂ ਹੱਥਾਂ ਪੈਰਾਂ ਤੇ, ਮੈਂ ਫਿਰ ਹੀ ਤੁਹਾਨੂੰ ਦੱਸ ਰਹੀ ਹਾਂ ਕਿ ਰਿਜ਼ਲਟ ਬਹੁਤ ਹੀ ਵਧੀਆ ਆਂਦਾ। ਫਿਰ ਅਸੀਂ ਬੇਕਿੰਗ ਪਾਊਡਰ ਪਾ ਲੈਣਾ ਵਿੱਚ, ਲੈਮਨ ਲੈ ਲਓ ਤੁਸੀਂ। ਇਹ ਪਹਿਲਾਂ ਵੀ ਅਸੀਂ ਪਾਇਆ ਸੀ, ਹੁਣ ਵੀ ਅਸੀਂ ਪਾਵਾਂਗੇ, ਕਿਉਂਕਿ ਬੇਕਿੰਗ ਪਾਊਡਰ ਤੇ ਲੈਮਨ ਇਕੱਠੇ ਜਦੋਂ ਮਿਲ ਜਾਂਦੇ ਨਾ, ਰਿਜ਼ਲਟ ਇੰਨਾ ਕੁ ਵਧੀਆ ਇਹਨਾਂ ਦਾ ਆਉਂਦਾ ਨਾ, ਬਹੁਤ ਹੀ ਵਧੀਆ ਰਿਜ਼ਲਟ ਆਵੇਗਾ। ਤੁਸੀਂ ਕਰਕੇ ਦੇਖ ਲਿਓ, ਕਰੋਗੇ ਤਾਂ ਤੁਹਾਨੂੰ ਫਿਰ ਹੀ ਪਤਾ ਚੱਲੇਗਾ ਜਦ ਤੁਸੀਂ ਕਰੋਗੇ ਕਿ ਰਿਜ਼ਲਟ ਕਿੰਨਾ ਵਧੀਆ ਆਉਂਦਾ ਆ। ਦਹੀਂ ਪਾਵਾਂਗੇ ਅਸੀਂ ਹੁਣ। ਸਾਰੀਆਂ ਚੀਜ਼ਾਂ ਸਕਿਨ ਨੂੰ ਨਿਖਾਰਨ ਵਾਲੀਆਂ ਨੇ ਇਹਦੇ ਵਿੱਚ।
ਦਹੀਂ, ਲੈਮਨ ਤੇ ਸੋਡਾ। ਆਹ ਦੇਖੋ ਜੀ ਕਿਵੇਂ ਦਾ ਪੈਕ ਬਣ ਕੇ ਤਿਆਰ ਹੋ ਜਾਣਾ, ਕਿੰਨਾ ਵਧੀਆ। ਪਹਿਲੀ ਵਾਰ ਲਗਾਉਣ ਦੇ ਨਾਲ ਤੁਹਾਨੂੰ ਰਿਜ਼ਲਟ ਨਾ ਆਵੇਗਾ ਤੇ ਤੁਸੀਂ ਫਿਰ ਕਮੈਂਟ ਕਰਕੇ ਮੈਨੂੰ ਦੱਸਿਓ। ਪਹਿਲੀ ਵਾਰ ਨਾਲ ਹੀ ਤੁਹਾਨੂੰ ਰਿਜ਼ਲਟ ਆ ਜਾਣਾ। ਪਹਿਲੀ ਵਾਰ ਲਗਾਓਗੇ ਤਾਂ ਰਿਜ਼ਲਟ ਬਹੁਤ ਵਧੀਆ ਆਵੇਗਾ। ਚੰਗੀ ਤਰ੍ਹਾਂ ਮਿਕਸ ਕਰ ਲਓ ਇਹਨਾਂ ਨੂੰ, ਸਾਰੀਆਂ ਚੀਜ਼ਾਂ ਨੂੰ ਆਪਸ ਵਿੱਚ ਮਿਲ ਜਾਣ ਸਾਰੀਆਂ ਚੀਜ਼ਾਂ। ਹਾਂਜੀ, ਹੁਣ ਅਸੀਂ ਆਪਣੇ ਹੱਥਾਂ ਪੈਰਾਂ ਤੇ ਲਗਾਉਣਾ ਆ, ਫੇਸ ਤੇ ਨਹੀਂ ਲਗਾਉਣਾ। ਇਸ ਨੂੰ ਮੈਂ ਬਾਰ-ਬਾਰ ਤਾਂ ਬੋਲ ਰਹੀ ਕਿ ਤੁਸੀਂ ਫੇਸ ਤੇ ਨਹੀਂ ਲਗਾਉਣਾ, ਹੱਥਾਂ ਪੈਰਾਂ ਨੂੰ, ਆਪਣੀ ਗਰਦਨ ਨੂੰ ਲਗਾ ਸਕਦੇ ਜੇ, ਫੇਸ ਨੂੰ ਛੱਡ ਕੇ ਜਿੱਥੇ ਮਰਜ਼ੀ ਲਗਾ ਸਕਦੇ ਜੇ। ਜੋ ਵੀ ਤੁਹਾਨੂੰ ਸਕਿਨ ਕਾਲੀ ਲੱਗਦੀ ਹੈ ਨਾ, ਲਗਾ ਸਕਦੇ ਜੀ। ਚੰਗੀ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਆਪਣੇ ਹੱਥਾਂ ਪੈਰਾਂ ਦੇ ਉੱਪਰ ਮੋਟੀ ਮੋਟੀ ਜਿਹੀ ਲੇਅਰ ਲਗਾਉਣੀ ਹੈ, ਪਤਲੀ ਨਹੀਂ ਲਗਾਉਣੀ। ਇਹ ਤੇ ਤੁਸੀਂ ਭਾਵੇਂ ਪੰਦਰਾਂ ਵੀਹ ਮਿੰਟ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਜੇ ਆਪਣੇ ਹੱਥਾਂ ਪੈਰਾਂ ਦੇ ਉੱਪਰ, ਬਹੁਤ ਵਧੀਆ ਰਿਜ਼ਲਟ ਆਵੇਗਾ। ਬਿਲਕੁਲ ਡਰਾਈ ਹੋਣਗੇ ਫਿਰ ਹੀ ਤੁਸੀਂ ਇਹਨੂੰ ਉਤਾਰਨਾ। ਫਿਰ ਮੈਂ ਤੁਹਾਨੂੰ ਦੱਸਾਂਗੀ ਉਤਾਰਨਾ ਵੀ ਕਿਵੇਂ ਆ। ਡਾਇਰੈਕਟ ਅਸੀਂ ਪਾਣੀ ਦੇ ਹੇਠ ਨਹੀਂ ਇਹਨਾਂ ਨੂੰ ਹੱਥਾਂ ਪੈਰਾਂ ਨੂੰ ਕਰ ਦੇਣਾ। ਮੈਂ ਦੱਸਾਂਗੀ ਕਿ ਤੁਸੀਂ ਉਤਾਰਨਾ ਕਿਵੇਂ ਆ ਪੈਕ। ਚੰਗੀ ਤਰ੍ਹਾਂ ਦੋ ਮਿੰਟ ਪਹਿਲਾਂ ਆਪਣੇ ਹੱਥਾਂ ਦੇ ਉੱਪਰ ਮਸਾਜ, ਇਹਨਾਂ ਚੀਜ਼ਾਂ ਦੇ ਉੱਪਰ ਚੰਗੀ ਤਰ੍ਹਾਂ ਕਰੋ। ਜਿੱਥੇ ਤੁਹਾਨੂੰ ਲੱਗ ਰਿਹਾ ਨਾ ਤੁਹਾਡੀ ਸਕਿਨ ਬਹੁਤ ਡਾਰਕ ਹੈ, ਉਹਨਾਂ ਦੇ ਉੱਪਰ ਚੰਗੀ ਤਰ੍ਹਾਂ ਕਰਨੀ ਆ। ਬਹੁਤਾ ਰਗੜਨਾ ਨਹੀਂ ਆ, ਸੌਫਟ ਹੱਥਾਂ ਦੇ ਨਾਲ ਹੀ ਕਰਿਓ। ਰਗੜਾ ਰਗੜੀ ਨਾ ਕਰਿਆ ਕਰੋ, ਸੌਫਟ ਹੱਥਾਂ ਦੇ ਨਾਲ ਹੀ ਅਸੀਂ ਕਰਾਂਗੇ। ਬਹੁਤ ਵਧੀਆ ਰਿਜ਼ਲਟ ਆਵੇਗਾ ਜੀ। ਹੁਣ ਤੁਸੀਂ ਇਹਦੇ ਉੱਪਰ ਲਗਾ ਕੇ ਆਹ ਦੇਖੋ ਕਿੰਨਾ ਵਧੀਆ ਪੈਕ ਬਣਿਆ। ਤੁਸੀਂ ਬਣਾਓਗੇ, ਲਗਾਓਗੇ, ਫਿਰ ਤੁਹਾਨੂੰ ਪਤਾ ਲੱਗਣਾ, ਕਿਉਂਕਿ ਮੈਂ ਤੇ ਲਗਾ ਰਹੀ, ਮੈਨੂੰ ਤਾਂ ਪਤਾ ਹੈ ਕਿ ਇਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਜੋ ਵੀ ਤੁਹਾਡੀ ਟੈਨਿੰਗ ਹੈ, ਕਾਲਾਪਨ ਤੁਹਾਡੇ ਹੱਥਾਂ ਪੈਰਾਂ ਦੇ ਉੱਪਰ ਹੈ, ਮੇਰੀਆਂ ਭੈਣਾਂ ਸਾਰੀਆਂ ਪੈਕ ਲਗਾ ਕੇ ਦੇਖਣ, ਰਿਜ਼ਲਟ ਬਹੁਤ ਵਧੀਆ ਆਉਂਦਾ ਵਾ। ਤੁਸੀਂ ਬਾਹਰ ਜਾ ਕੇ ਮੈਡੀਕਿਉਰ ਪੈਡੀਕਿਉਰ ਕਰਦੀਆਂ ਜੇ, ਇੰਨਾ ਖਰਚਾ ਕਰਦੇ ਜੇ, ਅਸੀਂ ਟਾਈਮ ਵੇਸਟ ਕਰਦੇ ਹਾਂ। ਆਪਣੇ ਘਰ ਵਿੱਚ ਬੈਠ ਕੇ ਹੀ ਤੁਸੀਂ ਇਹ ਕਰੋ ਅਤੇ ਰਿਜ਼ਲਟ ਖੁਦ ਆਪ ਹੀ ਲੈ ਕੇ ਆਓ। ਆਪ ਕਰੋਗੇ ਤਾਂ ਰਿਜ਼ਲਟ ਆਊਗਾ ਅਤੇ ਤੁਹਾਡਾ ਆਪਣੇ ਅਸੀਂ ਆਪ ਵੀ ਖੁਸ਼ ਹੁੰਦੇ ਹਾਂ ਕਿ ਅਸੀਂ ਕੁਝ ਕੀਤਾ ਆ ਅਤੇ ਸਾਡਾ ਮਤਲਬ ਰਿਜ਼ਲਟ ਵਧੀਆ ਆਇਆ ਆ। ਜਦੋਂ ਅਸੀਂ ਬਾਹਰੋਂ ਕਰਕੇ ਆਉਂਦੇ, ਸਾਨੂੰ ਕੀ ਪਤਾ ਉਹ ਕੀ ਕਰਦੇ ਅਤੇ ਕੀ ਨਹੀਂ। ਅਸੀਂ ਤਾਂ ਪੈਸੇ ਦੇ ਦਿੰਦੇ ਹਾਂ, ਪੈਸੇ ਦੇਣੇ ਹੁੰਦੇ ਆਪਾਂ ਤਾਂ, ਜਾਂ ਵੇਟ ਕਰਦੇ ਹਾਂ, ਬੈਠੇ ਰਹਿੰਦੇ ਹਾਂ, ਲਾਈਨ ਦੇ ਵਿੱਚ ਲੱਗੇ ਰਹਿੰਦੇ ਹਾਂ। ਹਾਂਜੀ, ਚੰਗੀ ਤਰ੍ਹਾਂ ਇਹ ਡਰਾਈ ਹੋ ਜਾਏਗਾ। ਫਿਰ ਤੁਸੀਂ ਇਹਨੂੰ ਇਸ ਨੂੰ ਪੰਦਰਾਂ ਵੀਹ ਮਿੰਟ ਰੱਖ ਕੇ, ਜਿਵੇਂ ਤੁਹਾਨੂੰ ਲੱਗਦਾ ਕਿ ਡਰਾਈ ਹੋ ਗਿਆ, ਤੁਸੀਂ ਲੈਮਨ ਦੇ ਨਾਲ ਆਹ ਦੇਖੋ ਐਵੇਂ ਜਦੋਂ ਕਰੋਗੇ ਨਾ, ਵੇਖੋ ਕਿਵੇਂ ਨਿਖਾਰ ਆਉਂਦਾ ਤੁਹਾਡੇ ਹੱਥਾਂ ਪੈਰਾਂ ਦੇ ਉੱਪਰ। ਇਵੇਂ ਰੱਬ ਕਰਨਾ ਇਹਨੂੰ ਫਿਰ ਤੁਸੀਂ ਦੋ ਮਿੰਟ ਵਾਸਤੇ ਚੰਗੀ ਤਰ੍ਹਾਂ ਆਪਣੇ ਹੱਥਾਂ ਪੈਰਾਂ ਤੇ, ਆਪਣੀਆਂ ਬਾਹਾਂ ਤੇ ਵੀ ਲਗਾ ਸਕਦੇ ਜੇ ਤੁਸੀਂ ਇਸ ਨੂੰ। ਫੇਸ ਤੇ ਨਹੀਂ ਲਗਾਉਣਾ, ਬਾਹਾਂ ਤੇ ਲਗਾ ਸਕਦੇ ਜੇ ਆਪਣੀ।
ਗਰਦਨ ਤੇ ਲਗਾ ਸਕਦੇ ਤੇ ਬੈਕ ਸਾਈਡ ਜਿਵੇਂ ਬਲੈਕ ਬਲੈਕ ਹੁੰਦੀ ਹੈ ਨਾ, ਪੈਰਾਂ ਹੱਥਾਂ ਤੇ, ਬਹੁਤ ਹੀ ਵਧੀਆ ਸਕਿਨ ਤੁਹਾਡੀ ਹੋ ਜਾਣੀ, ਟੈਨਿੰਗ ਬਿਲਕੁਲ ਰਿਮੂਵ ਹੋ ਜਾਣੀ ਤੁਹਾਡੀ। ਡਾਰਕਨੈਸ ਤਾਂ ਮੈਂ ਕਿਹਾ ਦੌੜ ਹੀ ਜਾਣੀ ਹੈ ਜੀ, ਦੇਖ ਲਿਓ ਤੁਸੀਂ, ਭਾਗ ਜਾਏਗੀ। ਤੇ ਬਹੁਤ ਹੀ ਵਧੀਆ ਰਿਜ਼ਲਟ ਆਂਦਾ ਇਸ ਪੈਕ ਦਾ, ਤੁਸੀਂ ਕਰਕੇ ਦੇਖਣਾ, ਇੱਕ ਵਾਰ ਕਰਕੇ ਦੇਖੋਗੇ ਤੁਹਾਨੂੰ ਫਿਰ ਪਤਾ ਚੱਲਣਾ ਕਿ ਰਿਜ਼ਲਟ ਕਿਵੇਂ ਦਾ ਆ। ਮੈਂ ਤਾਂ ਤੁਹਾਨੂੰ ਲਾਈਵ ਦੱਸ ਰਹੀ ਹਾਂ, ਤੁਸੀਂ ਪੰਦਰਾਂ ਮਿੰਟ ਇਹਨੂੰ ਲਗਾ ਕੇ ਰੱਖਣਾ, ਪੰਦਰਾਂ ਵੀਹ ਮਿੰਟ। ਮੈਂ ਡਰਾਈ ਨਹੀਂ ਹੋਣ ਦਿੱਤਾ ਕਿਉਂਕਿ ਸਾਡੇ ਇੱਥੇ ਬਹੁਤ ਜ਼ਿਆਦਾ ਨਾ ਰੋਡ ਦੇ ਉੱਪਰ ਘਰ ਆ, ਆਵਾਜ਼ ਬਹੁਤ ਆਉਂਦੀ ਹੈ ਬੱਸਾਂ ਗੱਡੀਆਂ ਦੀ। ਮੈਂ ਜਦੋਂ ਵੀਡੀਓ ਬਣਾਉਣੇ ਲੱਗਦੀ ਹੈ ਨਾ, ਉਸੇ ਟਾਈਮ ਹੀ ਬਸ ਕੋਈ ਬੱਸ ਆ ਗਈ, ਕੋਈ ਗੱਡੀ ਆ ਗਈ, ਮੈਨੂੰ ਫਿਰ ਵਿੱਚੋਂ ਨਾ ਬੰਦ ਕਰਨੀ ਪੈਂਦੀ ਹੈ ਵੀਡੀਓ। ਤੇ ਸੌਰੀ ਜੀ ਸਾਰਿਆਂ ਨੂੰ। ਇੱਦਾਂ ਤੁਸੀਂ ਕਰ ਲੈਣਾ ਜੀ, ਰੱਬ ਕਰਕੇ ਚੰਗੀ ਤਰ੍ਹਾਂ ਤੁਸੀਂ ਇਹ ਪੈਕ ਉਤਾਰ ਲੈਣਾ। ਇੱਦਾਂ ਫਿਰ ਤੁਸੀਂ ਆਪਣੇ ਹੈਂਡ ਨੂੰ ਤੇ ਆਪਣੇ ਪੈਰਾਂ ਨੂੰ ਜਿੱਥੇ ਜਿੱਥੇ ਲਗਾ ਰਹੇ ਜੇ ਨਾ, ਬਿਲਕੁਲ ਕਲੀਨ ਕਰ ਲੈਣਾ ਇਹਦੇ ਨਾਲ। ਦੇਖੋ ਕਿੰਨਾ ਵਧੀਆ ਰਿਜ਼ਲਟ ਆ ਰਿਹਾ। ਦੇਖੋ ਜੀ, ਹੁਣ ਮੈਂ ਆਪਣਾ ਹੈਂਡ ਵਾਸ਼ ਕਰਕੇ ਤੁਹਾਨੂੰ ਦਿਖਾਨੀ ਆ। ਹਾਂਜੀ ਜੀ, ਮੈਂ ਆਪਣੇ ਹੈਂਡ ਨੂੰ ਵਾਸ਼ ਕਰ ਲਿਆ। ਦੇਖੋ ਜੀ, ਰਿਜ਼ਲਟ ਦੇਖ ਲਓ, ਜਿਹੜੇ ਹੱਥ ਤੇ ਮੈਂ ਕੀਤਾ ਹੋਇਆ ਕਿੰਨਾ ਵਧੀਆ ਰਿਜ਼ਲਟ ਆਣ ਰਿਹਾ, ਦੂਸਰੇ ਹੱਥ ਤੇ ਨਹੀਂ ਕੀਤਾ। ਇਹ ਮੈਂ ਖੁਦ ਪਹਿਲਾਂ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਕੀਤਾ ਸੀ ਆਪਣੇ ਹੱਥਾਂ ਪੈਰਾਂ ਤੇ, ਤੇ ਰਿਜ਼ਲਟ ਬਹੁਤ ਹੀ ਵਧੀਆ ਆਂਦਾ ਇਸ ਦਾ। ਤੁਸੀਂ ਇਹ ਪੈਕ ਹਫਤੇ 'ਚ ਇੱਕ ਵਾਰ ਜ਼ਰੂਰ ਆਪਣੇ ਹੱਥਾਂ ਪੈਰਾਂ ਤੇ ਲਗਾਓ ਤੇ ਰਿਜ਼ਲਟ ਬਹੁਤ ਵਧੀਆ ਆਏਗਾ, ਸਾਰੀ ਟੈਨਿੰਗ ਤੁਹਾਡੀ ਦੂਰ ਹੋ ਜਾਣੀ ਆ। ਤੇ ਪੰਦਰਾਂ ਮਿੰਟ ਲਗਾ ਕੇ ਫਿਰ ਤੁਸੀਂ ਇਹਨੂੰ ਜਿਵੇਂ ਮੈਂ ਲੈਮਨ ਦੇ ਨਾਲ ਰੱਬ ਕਰਕੇ ਉਤਾਰਿਆ, ਇਦਾਂ ਹੀ ਉਤਾਰਨਾ, ਡਾਇਰੈਕਟ ਪਾਣੀ ਹੇਠਾਂ ਨਹੀਂ ਉਤਾਰਨਾ। ਫਿਰ ਤੁਸੀਂ ਨੋਰਮਲ ਪਾਣੀ ਦੇ ਨਾਲ ਆਪਣੇ ਹੈਂਡ ਪੈਰ ਜਿਸੇ ਵੀ ਤੁਸੀਂ ਲਗਾਇਆ ਨਾ, ਉਹਨੂੰ ਧੋ ਲਓ ਤੇ ਰਿਜ਼ਲਟ ਬਹੁਤ ਵਧੀਆ ਆਏਗਾ, ਸਕਿਨ ਬਹੁਤ ਹੀ ਵਾਈਟ ਹੋਵੇਗੀ। ਜੋ ਵੀ ਮੇਰੀ ਵੀਡੀਓ ਦੇਖ ਰਿਹਾ, ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ, ਸੋਹਣੇ ਸੋਹਣੇ ਕਮੈਂਟ ਕਰੋ। Thank you ਸਾਰਿਆਂ ਨੂੰ।